ਉਡੀਕਣ ਡਈ ਆ।
नमस्ते सर। सर, आपका नाम?
ਮੇਰਾ ਨਾਮ ਜੀ ਝਿਰਮਲ ਸਿੰਘ, ਹਲਕਾ ਰਾਜਾ ਸਾਂਸੀ ਤੋਂ। ਮੈਂ ਆਪਣੇ ਨਗਰ ਪਿੰਡ ਪੱਧਰੀ ਦਾ ਸਰਪੰਚ ਹਾਂ ਜੀ। ਸਭ ਤੋਂ ਪਹਿਲਾਂ ਮੈਂ ਤੁਹਾਡੇ ਵੀ ਜੀ ਆਇਆਂ ਨੂੰ। ਅੱਜ ਸਾਡੇ ਨਗਰ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਜੋ ਮਨਾਇਆ ਜਾ ਰਿਹਾ, ਸਾਰੀ ਸੰਗਤ ਇਕੱਤਰ ਹੋ ਕੇ ਸਾਡਾ ਸਾਰਾ ਨਗਰ ਮਨਾ ਰਹੇ ਨੇ। ਸਾਰਿਆਂ ਨੂੰ ਮੇਰੇ ਵੱਲੋਂ ਔਰ ਮੇਰੀ ਸਮੁੱਚੀ ਟੀਮ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ ਜੀ। ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ।
सर, जिन गांव के लोगों ने आपको कीमती समय निकाल कर इस पद पर पहुंचाया, सर, उन गांव वासियों के बारे में आप क्या कहना चाहते हो?
ਦੇਖੋ ਜੀ, ਜਿਨ੍ਹਾਂ ਨਗਰ ਨਿਵਾਸੀਆਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਔਰ ਮੈਨੂੰ ਇਸ ਨਗਰ ਦਾ ਸਰਪੰਚ ਚੁਣਿਆ ਹੈ ਔਰ ਮੇਰੇ ਤੇ ਬਹੁਤ ਹੀ ਉਹਨਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਇੱਥੇ ਇਲੈਕਸ਼ਨ ਹੋਈ ਸੀ, ਵੋਟਾਂ ਪਾ ਕੇ ਔਰ ਮੈਨੂੰ ਸਰਪੰਚ ਬਣਾਇਆ, ਮੈਂ ਵੀ ਉਹਨਾਂ ਦਾ ਸਾਰਿਆਂ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਦਾ। ਮੇਰੀ ਸਮੁੱਚੀ ਟੀਮ ਉਹਨਾਂ ਦਾ ਧੰਨਵਾਦ ਕਰਦੀ ਹੈ, ਸਾਰੇ ਨਗਰ ਨਿਵਾਸੀਆਂ ਦਾ। ਔਰ ਮੈਂ ਚਾਹੁੰਦਾ ਕਿ ਜ- ਜੋ ਵਿਸ਼ਵਾਸ ਰੱਖ ਕੇ ਨਗਰ ਨੇ ਮੈਨੂੰ ਇਸ ਪਦਵੀ ਤੇ ਪਹੁੰਚਾਇਆ ਵਾ, ਮੈਂ ਵੀ ਉਹਨਾਂ ਦਾ ਮਾਣ ਸਤਿਕਾਰ ਜਿਹੜਾ ਜੋ ਵੀ ਆ ਆਪਣੇ ਨਗਰ ਦੇ ਜੋ ਰਹਿੰਦੇ ਕਾਰ ਕੰਮ ਨੇ, ਉਹਨਾਂ ਨੂੰ ਸੁਚੱਜੇ ਢੰਗ ਨਾਲ ਨਿਭਾ ਸਕਾਂ।
सर, आपके गांव के कौन कौन से विकास है सर जो होने वाले हैं?
ਸਭ ਤੋਂ ਪਹਿਲਾਂ ਜੀ ਸਾਡੇ ਪਿੰਡ ਦੀ ਜਿਹੜੀ ਸਮੱਸਿਆ ਉਹ ਹੈਗੀ ਆ ਪਾਣੀ ਦੀ ਜੀ। ਉਹ ਪਾਣੀ ਦਾ ਨਿਕਾਸ ਆ ਜਿਹੜਾ ਉਹ ਕਿਸੇ ਬੰਨੇ ਨਹੀਂ ਹੋ ਰਿਹਾ। ਅਸੀਂ ਲਗਾਤਾਰ ਇੱਕ ਹਫ਼ਤੇ ਤੋਂ ਇੱਥੇ ਦੋ ਮਸ਼ੀਨਾਂ ਲੱਗੀਆਂ ਨੇ ਤੇ ਅਸੀਂ ਡਏ ਆ, ਬਹੁਤ ਹੀ ਜਦੋਜਹਿਦ ਚੱਲ ਰਹੀ ਜੇ ਤੇ ਨਿਕਾਸ ਜਿਹੜਾ ਪਾਣੀ ਦਾ ਉਹਦੇ ਉੱਤੇ ਸਾਰਾ ਸਾਡਾ ਫਿਲਹਾਲ ਜੇ ਫੋਕਸ ਆ। ਉਸ ਤੋਂ ਬਾਅਦ ਅਸੀਂ ਆਪਣੇ ਸਾਡੇ ਇੱਥੇ ਅ, ਸਕੂਲ ਨੇ, ਉਹਨਾਂ ਨੂੰ ਸਾਡੀ ਕੋਸ਼ਿਸ਼ ਹੋਏਗੀ ਕਿ ਉਹ ਦਸਵੀਂ ਤੱਕ ਸਕੂਲ ਆ, ਉਹਨੂੰ ਪਲੱਸ ਟੂ ਤੱਕ ਕਰਵਾਇਆ ਜਾਵੇ। ਔਰ ਇੱਕ ਸਾਡਾ ਇੱਥੇ ਹਸਪੀਟਲ ਹੈ, ਉਹ ਵੀ ਇੱਥੇ ਉਹਦਾ ਵੀ ਕੰਮ ਚੱਲ ਰਿਹਾ ਵਾ, ਬਹੁਤ ਹੀ ਜਲਦੀ ਉਹ ਵੀ ਅ, ਆਪਾਂ ਸਾਰੇ ਨਗਰ ਵਾਸਤੇ ਉਹ ਜੋ ਵੀ ਉਹਦੇ ਫਾਇਦੇ ਨੇ ਉਹ ਆਪੇ ਨਗਰ ਸਾਡਾ ਲੈ ਸਕੇਗਾ। ਉਹ ਬੜੀ ਜਦੋਜਹਿਦ ਨਾਲ ਬਹੁਤ ਜਲਦੀ ਉਸ ਨੂੰ ਅਸੀਂ ਸੰਪੂਰਨ ਕਰਾਂਗੇ।
सर, जो पंजाब के अंदर अ, जो आजकल के नौजवान पीढ़ी है, नशे की नशे की तरह वजह से बहुत ज़्यादा बर्बाद हो चुकी है, सर, उन अ, नौजवानों को आप क्या कहना चाहते हो?
ਦੇਖੋ ਜੀ, ਅਸੀਂ ਤਾਂ ਬੇਨਤੀ ਕਰਾਂਗੇ, ਜਿਹੜੇ ਨੌਜਵਾਨ ਇਸ ਨਸ਼ੇ ਦੀ ਦਲਦਲ ਵਿੱਚ ਫਸ ਚੁੱਕੇ ਨੇ, ਉਹਨਾਂ ਅੱਗੇ ਬੇਨਤੀ ਕਰਾਂਗੇ ਕਿ ਉਹ ਮੁੜ ਆਪਣੇ ਘਰ ਨੂੰ ਵਾਪਸ ਆ ਜਾਣ। ਜੇ ਸਾਡੀ ਕਿਸੇ ਸਾਡੇ ਮੈਂ ਆਪਣੇ ਨਗਰ ਨੂੰ ਸੰਭਾਲਦਾ ਵਾਂ, ਜੇ ਕਿਤੇ ਸਾਡੇ ਨਗਰ ਦਾ ਕੋਈ ਬੱਚਾ ਜਿਹੜਾ ਕੁਰਾਹੇ ਪਿਆ ਨਸ਼ੇ ਦੇ, ਮੈਂ ਤੇ ਉਹਦੇ ਅਗਾੜੀ ਬੇਨਤੀ ਕਰ ਸਕਦਾ, ਹੱਥ ਜੋੜਦਾ ਵਾਂ ਕਿ ਤੁਸੀਂ ਆਪਣੇ ਘਰ ਨੂੰ ਵਾਪਸ ਆ ਜਾਓ, ਅਸੀਂ ਤੁਹਾਡੇ ਨਾਲ ਹਾਂ। ਜੇ ਤੁਹਾਨੂੰ ਕਿਤੇ ਸਾਡੀ ਜ਼ਰੂਰਤ ਪੈਂਦੀ ਆ, ਕੋਈ ਮੈਡੀਕਲ ਸੁਵਿਧਾ ਚਾਹੀਦੀ ਆ, ਉਹ ਅਸੀਂ ਤੁਹਾਨੂੰ ਦਵਾਵਾਂਗੇ, ਅਸੀਂ ਤੁਹਾਡੇ ਨਾਲ ਲੱਗਾਂਗੇ। ਬਹੁਤ ਹੀ ਇਹ ਮਾੜੀ ਗੱਲ ਹੈ ਜਿਹੜੇ ਨੌਜਵਾਨ ਨਸ਼ੇ ਵਿੱਚ ਲੱਗੇ ਨੇ। ਬਾਕੀ ਇਹ ਨਹੀਂ ਹੁੰਦਾ ਕਿ ਸਾਰੇ ਨਸ਼ੇ ਦੇ ਵਿੱਚ ਹੀ ਲੱਗੇ ਨੇ, ਬੜੇ ਨੌਜਵਾਨ ਨੇ ਜਿਹੜੇ ਬੜੀਆਂ ਬੜੀਆਂ ਮੱਲਾਂ ਮਾਰ ਰਹੇ ਨੇ। ਸਾਡੇ ਪਿੰਡ ਦਾ ਇੱਕ ਵੀਰ ਆ, ਰਾਜਾ ਪੱਧਰੀ ਦੇ ਨਾਂ ਤੇ ਜਾਣਦੇ ਹੋਵੋਗੇ ਤੁਸੀਂ, ਅੰਤਰਰਾਸ਼ਟਰੀ ਕਬੱਡੀ ਖਿਡਾਰੀ ਆ। ਉਹਦੇ ਵੱਲ ਹੀ ਦੇਖ ਕੇ ਇਹ ਕੁਝ ਪ੍ਰਭਾਵਿਤ ਹੋਏ ਨੇ ਬੱਚੇ ਸਾਡੇ। ਬਹੁਤ ਬੱਚੇ ਜਿਹੜੇ ਗੁਰਬਾਣੀ ਨਾਲ ਵੀ ਜੁੜੇ ਨੇ, ਗੁਰਦੁਆਰਾ ਸਾਹਿਬ ਵੀ ਆਉਂਦੇ ਨੇ ਔਰ ਗਰਾਊਂਡ ਦੇ ਵਿੱਚ ਕਬੱਡੀ ਵਗੈਰਾ ਜਿਹੜਾ ਉਹ ਉਹਨਾਂ ਦੀ ਉਹਨਾਂ ਨੂੰ ਟ੍ਰੇਨਿੰਗ ਦੇ ਰਿਹਾ ਵੀਰ ਸਾਡਾ, ਤੇ ਬਹੁਤ ਹੀ ਉਹਨਾਂ ਦਾ ਵੀ ਧੰਨਵਾਦ ਆ। ਤੇ ਇਸ ਤਰ੍ਹਾਂ ਅਸੀਂ ਚਾਹੁੰਦੇ ਆ ਵੀ ਨਸ਼ੇ ਤੋਂ ਦੂਰ ਹਟ ਕੇ ਇਸ ਬੰਨੇ ਵੱਲ ਆਉਣ।
सर, जो होली का त्योहार आ रहा है।
ਓਕੇ।
नमस्ते सर। सर, आपका नाम?
ਮੇਰਾ ਨਾਮ ਕਿਰਪਾਲ ਸਿੰਘ ਹੈ ਜੀ।
सर, आप अपने जो गांव के नए सरपंच बने हैं, उनके बारे में आप सर क्या कहना चाहते हो?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਨੌਜਵਾਨ ਮੁੰਡਾ ਵਾ ਤੇ ਇਹਦੇ ਮਨ ਦੇ ਵਿੱਚ ਭਾਵਨਾ ਵੀ ਆ ਨਗਰ ਦੀ ਸੇਵਾ ਕਰਨ ਦੀ, ਤੇ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਜਿਹੜੇ ਨਗਰ ਨੇ ਇਹਦੇ ਉੱਤੇ ਉਮੀਦਾਂ ਰੱਖੀਆਂ ਨੇ, ਸਾਰੇ ਨਗਰ ਦੀ ਸੇਵਾ ਚੜ੍ਹਦੀ ਕਲਾ ਦੇ ਨਾਲ ਕਰੇ, ਹਰ ਇੱਕ ਦਾ ਮਾਣ ਸਤਿਕਾਰ ਜਿਹੜਾ ਬਣਦਾ ਉਹਨੂੰ ਦਿੱਤਾ ਜਾਵੇ।
हाँ जी।
ਓਕੇ।
नमस्ते सर। सर, आपका नाम?
ਮੇਰਾ ਨਾਮ ਗੁਰਸੇਵਕ ਸਿੰਘ ਪੱਧਰੀ ਹੈ ਜੀ।
सर सर जो आपके गांव के सरपंच बने हैं, उनके बारे में आप क्या कहना चाहते हो?
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਕਲਾਸ ਫੈਲੋ ਵੀ ਨੇ, ਅਸੀਂ ਸ਼ੁਰੂ ਤੋਂ ਇਕੱਠੇ ਪੜ੍ਹਦੇ ਵੀ ਰਹੇ ਹਾਂ। ਅਸੀਂ ਇਹਨਾਂ ਦੇ ਸੁਭਾਅ ਤੋਂ ਵਾਕਫ ਵੀ ਹਾਂ। ਕਹਿਣਾ ਤੇ ਕੀ ਆ, ਸਾਨੂੰ ਆਸਾਂ ਨੇ ਪੂਰੀਆਂ ਕਿ ਜਿਵੇਂ ਅਸੀਂ ਪਹਿਲਾਂ ਛੋਟੇ ਹੁੰਦਿਆਂ ਤੋਂ ਇਕੱਠੇ ਵਿਚਰਦੇ ਰਹੇ ਹਾਂ, ਅਸੀਂ ਇੱਕ ਇੱਕ ਦੂਜੇ ਤੋਂ ਕਦੇ ਕੋਈ ਨਿਰਾਸ਼ਾ ਸਾਨੂੰ ਨਹੀਂ ਮਿਲੀ। ਇੱਦਾਂ ਇਹ ਪਿੰਡ ਦੀ ਜ਼ਿੰਮੇਵਾਰੀ ਜਿਹੜੀ, ਕਿਉਂਕਿ ਹੁਣ ਪੰਚਾਂ ਦੇ ਸ- ਸਰ ਬਣ ਗਏ ਨੇ ਸਰਪੰਚ ਆਪ ਸਭ ਤੋਂ ਸ਼੍ਰੋਮਣੀ, ਸੋ ਇਸ ਵਾਸਤੇ ਇਹ ਆਪਣੇ ਕੰਮ ਨੂੰ ਤਨਦੇਹੀ ਦੇ ਨਾਲ ਕਰਨ। ਅਸੀਂ ਇਹਨਾਂ ਤੋਂ ਆਸ ਇਹੋ ਆਸ ਰੱਖਦੇ ਹਾਂ ਜੀ ਵਿਕਾਸ ਦੇ ਕੰਮ ਹੋਣ। ਸਭ ਤੋਂ ਜਿਹੜਾ ਜ਼ਿਆਦਾ ਜ਼ਰੂਰੀ ਆ ਉਹ ਨਸ਼ੇ ਦਾ ਮੁੱਦਾ ਆ, ਤੇ ਅੱਜ ਕੱਲ੍ਹ ਜਿਹੜਾ ਹਰ ਪੀਣ ਵਾਲਾ ਬੰਦਾ ਉਹ ਡੀਲਰ ਹੀ ਬਣਿਆ ਪਿਆ ਵਾ, ਨਸ਼ਾ ਬਹੁਤ ਵੱਡੇ ਪੱਧਰ ਤੇ ਵਿਕ ਰਿਹਾ। ਸੋ ਇਸ ਚੀਜ਼ ਨੂੰ ਠੱਲ੍ਹ ਪਾਉਣ ਦੀ ਲੋੜ ਹੈ ਜੀ।
नमस्ते सर। सर, आपका नाम?
ਗੁਰਸਾਹਿਬ ਸਿੰਘ।
सर, जो आपके गांव के सरपंच बने हैं सर, उनके बारे में आप क्या कहना चाहते हो?
ਅਸੀਂ ਸਰਦਾਰ ਝਿਰਮਲ ਸਿੰਘ ਆਪਣੀ ਸਾਰੀ ਟੀਮ ਨੇ ਇਹਨੂੰ ਬੜੇ ਜ਼ੋਰ ਨਾਲ ਮਿਹਨਤ ਕਰਕੇ ਇਹਨੂੰ ਸਰਪੰਚ ਬਣਾਇਆ ਹੈ। ਅਸੀਂ ਵੀ ਆਸ ਕਰਦੇ ਹਾਂ ਕਿ ਨਗਰ ਵਾਸਤੇ ਜੋ ਵੀ ਰਹਿੰਦੇ ਕੰਮ ਨੇ, ਜਿਹੜੇ ਕਾਰਜ ਨੇ, ਉਹ ਸਰਪੰਚ ਤੋਂ ਸਾਨੂੰ ਆਸਾਂ ਉਮੀਦਾਂ ਨੇ ਕਿ ਉਹ ਕੰਮ ਜ਼ਰੂਰ ਕਰੇਗਾ।
ਤੇ ਹੋਰ ਵੀ ਸਾਰੇ ਨਗਰ ਵੀ ਸਾਥ ਦੇ ਰਿਹਾ ਚੰਗੇ ਕੰਮ ਵਾਸਤੇ। ਆ ਪਾਣੀ ਦਾ ਨਿਕਾਸ ਵਾਸਤੇ ਵੀ ਹੁਣ ਅਸੀਂ ਅੱਠ ਸੱਤ ਅੱਠ ਦਿਨ ਤੋਂ ਜ਼ੋਰ ਨਾਲ ਲੱਗੇ ਹੋਏ ਪਾਣੀ ਦੇ ਨਿਕਾਸ ਵਾਸਤੇ। ਹਸਪੀਟਲ ਵਾਸਤੇ ਵੀ ਸਰਦਾਰ ਝਿਰਮਲ ਸਿੰਘ ਉਹ ਵੀ ਇਮਾਰਤ ਦੀ ਉਸਾਰੀ ਵਾਸਤੇ ਲੱਗੇ ਨੇ, ਉਹਦੀ ਵੀ ਚਾਰ ਦੀਵਾਰੀ ਵਲਣ ਡਏ ਆ। ਹੋਰ ਵੀ ਜਿਹੜੇ ਰਹਿੰਦੇ ਕਾਰਜ ਨੇ, ਆ ਨਸ਼ੇ ਬਾਰੇ ਤੁਸੀਂ ਵੀ ਗੱਲ ਕੀਤੀ ਸੀ, ਉਹ ਸਾਡਾ ਮਤਲਬ ਸਾਰੀ ਟੀਮ ਦਾ, ਸਮੁੱਚੀ ਟੀਮ ਦਾ ਹੀ ਮਤਲਬ ਜ਼ੋਰ ਹੈ ਕਿ ਮਤਲਬ ਨਸ਼ੇ ਤੋਂ ਰਹਿਤ ਕੀਤੇ ਜਾਣ, ਜਿਹੜੇ ਨੌਜਵਾਨ ਭਟਕੇ ਨੇ ਉਹਨਾਂ ਨੂੰ ਸਿੱਧੇ ਰਾਹ ਪਾਇਆ ਜਾਵੇ। ਤੇ ਹੋਰ ਵੀ ਜਿਹੜੀ ਸਾਡੇ ਮਤਲਬ ਕਬੱਡੀ ਖਿਡਾਰੀ ਹੈ ਰਾਜਾ ਪੱਧਰੀ, ਤੇ ਹੋਰ ਵੀ ਨੌਜਵਾਨ ਮੁੰਡੇ ਜਿਹੜੇ ਕਬੱਡੀ ਦੇ ਵਿੱਚ ਲੱਗੇ ਨੇ। ਤੇ ਸਾਡੇ ਇੱਥੇ ਹੈੱਡ ਗ੍ਰੰਥੀ ਹੈ ਗੁਰਦੁਆਰਾ ਸਾਹਿਬ ਬਿਕਰਮਜੀਤ ਸਿੰਘ ਬਾਬਾ ਜੀ, ਉਹ ਵੀ ਸਾਡੇ ਮਤਲਬ ਬੱਚਿਆਂ ਨੂੰ ਗੁਰੂ ਘਰ ਨਾਲ ਜੋੜ ਰਹੇ ਨੇ, ਤੇ ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਸਾਰੇ ਨਗਰ ਵੱਲੋਂ ਧੰਨਵਾਦ ਕਰਦੇ ਹਾਂ।